ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਤੇ ਅੱਜ ਦੀ ਵੀਡੀਓ ਜਿਹੜੀ ਆ ਉਹ ਆਪਾਂ ਆਪਣੀਆਂ ਭੈਣਾਂ ਦੀ ਫਰਮਾਇਸ਼ ਤੇ ਬਣਾ ਰਹੇ ਹਾਂ। ਭੈਣਾਂ ਨੇ ਫਰਮਾਇਸ਼ ਕੀਤੀ ਸੀ ਕਿ ਤੁਸੀਂ ਲੈਸ ਜਿਹੜੀ ਡਾਈ ਕਰਨੀ ਦੱਸੀ ਆ ਤੇ ਉਹਦੇ ਵਿੱਚ ਸਾਨੂੰ ਕਲਰ ਬਣਾਉਣੇ ਦੱਸੋ ਕਿ ਕਿਹੜਾ ਕਲਰ ਮੈਚ ਕੀਤੇ ਆ ਅਸੀਂ, ਪ੍ਰਾਇਮਰੀ ਕਲਰ ਜਿਹੜਾ ਲੈ ਕੇ ਕਿਹੜੇ-ਕਿਹੜੇ ਤੇ ਕਿਹੜੇ-ਕਿਹੜੇ ਕਲਰ ਬਣਾ ਸਕਦੇ ਆ। ਤੇ ਉਹ ਆਪਾਂ ਜਿਹੜੇ ਕਲਰ ਆ ਅੱਜ ਤੁਹਾਨੂੰ ਬਣਾ ਕੇ ਦੱਸਾਂਗੇ ਕਿ ਕਿਹੜੇ-ਕਿਹੜੇ ਕਲਰ ਨੂੰ ਮੈਚ ਕਰਕੇ ਆਪਾਂ ਕਿਹੜੇ-ਕਿਹੜੇ ਕਲਰ ਜਿਹੜੇ ਆ ਉਹ ਰੈਡੀ ਕਰ ਸਕਦੇ ਆ। ਵਾਈਟ ਦੇ ਨਾਲ ਕਿਹੜੇ-ਕਿਹੜੇ ਆਪਾਂ ਕਲਰ ਰੈਡੀ ਕਰ ਸਕਦੇ ਆ ਤੇ ਹੋਰ ਜਿਹੜੇ ਕਲਰ ਆ ਆਪਸ ਵਿੱਚ ਮੈਚ ਕਰਕੇ ਤੇ ਉਹ ਆਪਾਂ ਕਿਸ ਤਰੀਕੇ ਦੇ ਨਾਲ ਰੈਡੀ ਕਰ ਸਕਦੇ ਆ। ਤੇ ਸਭ ਤੋਂ ਪਹਿਲਾਂ ਆਪਾਂ ਵਾਈਟ ਦੇ ਨਾਲ ਕਲਰ ਬਣਾਵਾਂਗੇ ਕਿ ਵਾਈਟ ਦੇ ਨਾਲ ਆਪਾਂ ਕਿਹੜੇ-ਕਿਹੜੇ ਕਲਰ ਜਿਹੜੇ ਆ ਉਹਨਾਂ ਨੂੰ ਉਹਨਾਂ ਦੀਆਂ ਲਾਈਟ ਸ਼ੇਡਾਂ ਬਣਾ ਸਕਦੇ ਆ। ਸਭ ਤੋਂ ਪਹਿਲਾਂ ਇੱਥੇ ਆਪਾਂ ਰੈੱਡ ਕਲਰ ਲਿਆ ਆ। ਰੈੱਡ ਕਲਰ ਤੇ ਵਾਈਟ ਕਲਰ ਜਿਹੜਾ ਆ, ਇਹਨਾਂ ਦੋਨਾਂ ਨੂੰ ਜਦੋਂ ਆਪਾਂ ਮੈਚ ਕਰਾਂਗੇ ਤੇ ਇਹ ਬਿਲਕੁਲ ਰੈੱਡ ਕਲਰ ਜਿਹੜਾ ਬਿਲਕੁਲ ਲਾਈਟ ਲੈਣਾ ਆ ਆਪਾਂ, ਤੇ ਇਹ ਸਾਡਾ ਪਿੰਕ ਕਲਰ ਬਣ ਜਾਏਗਾ। ਇਸ ਤਰੀਕੇ ਦੇ ਨਾਲ ਵੇਖੋ, ਇਹ ਵਾਲਾ ਪਿੰਕ ਕਲਰ ਬਣ ਜਾਏਗਾ। ਜੇ ਇਹਦੇ ਵਿੱਚ ਆਪਾਂ ਥੋੜਾ ਜਿੰਨਾ ਵਾਈਟ ਕਲਰ ਹੋਰ ਐਡ ਕਰ ਦਵਾਂਗੇ ਤੇ ਇਹ ਸਾਡਾ ਜਿਹੜਾ ਲਾਈਟ ਬੇਬੀ ਪਿੰਕ ਕਲਰ ਬਣ ਜਾਏਗਾ। ਬਿਲਕੁਲ ਇਸ ਤੋਂ ਵੀ ਲਾਈਟ ਕਲਰ ਹੋ ਜਾਏਗਾ ਜਦੋਂ ਆਪਾਂ ਇਹਦੇ ਵਿੱਚ ਥੋੜਾ ਜਿੰਨਾ ਕਲਰ ਹੋਰ ਮੈਚ ਕਰ ਦਾਂਗੇ। ਵਾਈਟ ਕਲਰ ਇਹਦੇ ਵਿੱਚ ਹੋਰ ਪਾਵਾਂਗੇ ਤੇ ਸਾਡਾ ਇਹ ਲਾਈਟ ਕਲਰ ਬਣ ਜਾਏਗਾ। ਇਸੇ ਤਰੀਕੇ ਦੇ ਨਾਲ ਜਦੋਂ ਆਪਾਂ ਵਾਈਟ ਦੇ ਵਿੱਚ ਬਲੂ ਕਲਰ ਪਾਵਾਂਗੇ ਤੇ ਇਹ ਸਾਡਾ ਫਰੋਜ਼ੀ ਕਲਰ ਬਣ ਜਾਏਗਾ। ਜਿਹੜਾ ਤੁਸੀਂ ਉੱਪਰੋਂ ਵਾਈਟ ਦੇ ਉੱਪਰੋਂ ਜਿਹੜਾ ਕਲਰ ਪਾਉਣਾ ਆ, ਉਹ ਬਿਲਕੁਲ ਘੱਟ ਪਾਉਣਾ ਆ। ਜੇ ਤੁਸੀਂ ਉਹ ਕਲਰ ਜ਼ਿਆਦਾ ਪਾਓਗੇ ਤੇ ਫਿਰ ਡਾਰਕ ਸ਼ੇਡ ਬਣੇਗੀ, ਜੇ ਘੱਟ ਪਾਓਗੇ ਤੇ ਫਿਰ ਲਾਈਟ ਸ਼ੇਡ ਬਣੇਗੀ। ਇਹ ਵੇਖੋ, ਸਾਡਾ ਇਹ ਜਿਹੜਾ ਵਾ ਬਲੂ ਕਲਰ ਬਣ ਗਿਆ, ਲਾਈਟ ਸ਼ੇਡ। ਇਸੇ ਤਰੀਕੇ ਦੇ ਨਾਲ ਆਪਾਂ ਕਲਰ ਜਿਹੜੇ ਆਪਣੇ ਮੈਚ ਕਰਦੇ ਜਾਵਾਂਗੇ ਤੇ ਆਪਣੇ ਰੰਗ ਬਰੰਗੇ ਕਲਰ ਜਿਹੜੇ ਆ ਉਹਨਾਂ ਤੋਂ ਲਾਈਟ ਸ਼ੇਡਾਂ ਜਿਹੜੀਆਂ, ਜੇ ਆਪਾਂ ਇਹਦੇ ਵਿੱਚ ਥੋੜੀ ਜਿੰਨੀ ਹੋਰ ਲਾਈਟ ਕਰਨਾ ਵਾ ਤੇ ਇਹਨੂੰ ਆਪਾਂ ਹੋਰ ਇਹਦੇ ਵਿੱਚ ਵਾਈਟ ਜਦੋਂ ਮਿਕਸ ਕਰਾਂਗੇ ਤੇ ਬਿਲਕੁਲ ਲਾਈਟ ਜਿਹੜੀ ਗ੍ਰੇ ਸ਼ੇਡ ਹੋ ਜਾਂਦੀ ਆ ਉਹ ਬਣ ਜੇਗੀ। ਸਕਾਈ ਬਲੂ ਸ਼ੇਡ ਬਣ ਜਾਂਦੀ ਹੈ ਜਾਂ ਗ੍ਰੇ ਸ਼ੇਡ ਬਣ ਜਾਂਦੀ ਹੈ ਇਹ ਵਾਲੀ। ਜੇਕਰ ਡਾਰਕ ਬਲੂ ਆ ਤੇ ਗ੍ਰੇ ਸ਼ੇਡ ਬਣ ਜਾਏਗੀ, ਜੇਕਰ ਫਰੋਜ਼ੀ ਕਲਰ ਆ ਤੇ ਉਹਦੇ ਨਾਲ ਤੁਹਾਡੀ ਲਾਈਟ ਸ਼ੇਡ ਬਣ ਜਾਏਗੀ। ਇਸੇ ਤਰੀਕੇ ਦੇ ਨਾਲ ਗ੍ਰੀਨ ਦੀਆਂ ਵੀ ਆਪਾਂ ਕਾਫੀ ਸ਼ੇਡਾਂ ਬਣਾ ਸਕਦੇ ਹਾਂ। ਹੁਣ ਆਪਾਂ ਜਦੋਂ ਇੱਥੇ ਯੈਲੋ ਕਲਰ ਲਵਾਂਗੇ, ਯੈਲੋ ਕਲਰ ਲਿਆ ਹੈ, ਇਸ ਦੇ ਨਾਲ ਆਪਾਂ ਜਦੋਂ ਗ੍ਰੀਨ ਕਲਰ ਮੈਚ ਕਰਾਂਗੇ, ਤੇ ਇਹ ਸਾਡੀ ਇਹ ਵਾਲੀ ਪੈਰਟ ਸ਼ੇਡ ਬਣ ਜੇਗੀ। ਯੈਲੋ ਤੇ ਗ੍ਰੀਨ ਜਦੋਂ ਆਪਾਂ ਮੈਚ ਕਰਦੇ ਆ ਤੇ ਪੈਰਟ ਸ਼ੇਡ ਬਣ ਜਾਂਦੀ ਹੈ। ਪੈਰਟ ਸ਼ੇਡ ਤੁਸੀਂ ਡਾਰਕ, ਲਾਈਟ ਕੋਈ ਵੀ ਜਿਸ ਹਿਸਾਬ ਦੇ ਨਾਲ ਤੁਸੀਂ ਕਲਰ ਇਹਦੇ ਵਿੱਚ ਪਾਓਗੇ, ਉਸੇ ਹਿਸਾਬ ਦੀ ਜਿਹੜੀ ਹੈ ਸ਼ੇਡ ਬਣਦੀ ਜਾਏਗੀ। ਇਹ ਵੇਖੋ, ਕਿੰਨੀ ਪਿਆਰੀ ਪੈਰਟ ਸ਼ੇਡ ਬਣ ਗਈ ਹੈ। ਹੁਣ ਆਪਾਂ ਜਦੋਂ ਵਾਈਟ ਪਾਵਾਂਗੇ ਗ੍ਰੀਨ ਦੇ ਵਿੱਚ ਤੇ ਇਹ ਸਾਡੀ ਲਾਈਟ ਗ੍ਰੀਨ ਜਿਹੜੀ ਆ ਸ਼ੇਡ ਉਹ ਰੈਡੀ ਹੋ ਜਾਏਗੀ। ਇਹ ਵੇਖੋ, ਇਸ ਤਰੀਕੇ ਦੇ ਨਾਲ ਪੈਰਟ ਵਾਲੀ ਸ਼ੇਡ ਹੋਰ ਹੋ ਗਈ ਆ, ਲਾਈਟ ਗ੍ਰੀਨ ਜਿਹੜੀ ਆ ਸ਼ੇਡ ਉਹ ਵੱਖਰੀ ਰੈਡੀ ਹੋ ਗਈ ਆ। ਇਸ ਤਰੀਕੇ ਦੇ ਨਾਲ ਆਪਾਂ ਬਾਕੀ ਕਲਰ ਜਿਹੜੇ ਆ ਉਹ ਵੀ ਬਣਾਉਂਦੇ ਜਾਵਾਂਗੇ। ਹੁਣ ਇਸ ਤੋਂ ਬਾਅਦ ਆਪਾਂ ਲਵਾਂਗੇ ਯੈਲੋ ਤੇ ਰੈੱਡ ਕਲਰ। ਯੈਲੋ ਕਲਰ ਥੋੜਾ ਸੁੱਕਾ ਹੋਇਆ ਹੈ। ਤੁਸੀਂ ਜਿਹੜਾ ਕਲਰ ਹੈ ਬਿਲਕੁਲ ਮਤਲਬ ਨਿਊ ਲਿਓ ਤੇ ਉਹਦੇ ਨਾਲ ਜਿਹੜਾ ਤੁਹਾਡਾ ਖਰਾਬ ਨਹੀਂ ਹੋਏਗਾ। ਯੈਲੋ ਤੇ ਰੈੱਡ ਜਦੋਂ ਆਪਾਂ ਮੈਚ ਕਰਾਂਗੇ ਤੇ ਇਹ ਸਾਡੀ ਬਣ ਜੇਗੀ ਔਰੇਂਜ ਸ਼ੇਡ। ਯੈਲੋ ਥੋੜਾ ਜਿੰਨਾ ਹੋਰ ਪਾਵਾਂਗੇ ਤੇ ਔਰੇਂਜ ਸ਼ੇਡ ਬਣ ਜੇਗੀ। ਜਦੋਂ ਵੀ ਤੁਸੀਂ ਕੋਈ ਕਲਰ ਬਣਾਉਣੇ ਨੇ, ਪਹਿਲਾਂ ਮਤਲਬ ਕਲਰ ਤੁਸੀਂ ਥੋੜਾ ਇੱਕ ਜਗ੍ਹਾ ਤੇ ਬਣਾ ਕੇ ਦੇਖ ਲਓ, ਉਸ ਤੋਂ ਬਾਅਦ ਜਿੰਨੀ ਵੀ ਤੁਹਾਨੂੰ ਉਹਦੀ ਮਾਤਰਾ ਦੀ ਜ਼ਰੂਰਤ ਆ, ਓਨੀ ਤੁਸੀਂ ਲੈ ਸਕਦੇ ਹੋ। ਜਦੋਂ ਆਪਾਂ ਯੈਲੋ ਤੇ ਰੈੱਡ ਨੂੰ ਮੈਚ ਕਰਾਂਗੇ ਤੇ ਇਹ ਸਾਡਾ ਔਰੇਂਜ ਕਲਰ ਬਣ ਜਾਏਗਾ। ਇਹ ਵੇਖੋ, ਕਿੰਨਾ ਪਿਆਰਾ ਔਰੇਂਜ ਸ਼ੇਡ ਜਿਹੜੀ ਹੈ ਬਣ ਗਈ ਹੈ। ਇਸੇ ਤੋਂ ਹੀ ਆਪਾਂ ਔਰੇਂਜ ਸ਼ੇਡ ਵੀ ਬਣਾ ਸਕਦੇ ਹਾਂ ਤੇ ਇਸੇ ਤੋਂ ਹੀ ਆਪਾਂ ਜਿਹੜੀ ਆ ਤਾਂਬੀਆ ਸ਼ੇਡ ਬਣਾ ਸਕਦੇ ਹਾਂ। ਦੋਨੋਂ ਸ਼ੇਡਾਂ ਇਹਦੇ ਨਾਲ ਬਣ ਜਾਣਗੀਆਂ। ਜੇਕਰ ਰੈੱਡ ਥੋੜਾ ਵੱਧ ਪਾਵਾਂਗੇ ਤੇ ਤਾਂਬੀਆ ਸ਼ੇਡ ਬਣ ਜਾਏਗੀ, ਜੇ ਯੈਲੋ ਜਿਹੜਾ ਵੱਧ ਪਾਵਾਂਗੇ ਤੇ ਥੋੜੀ ਔਰੇਂਜ ਸ਼ੇਡ ਬਣ ਜਾਏਗੀ। ਹੁਣ ਜਦੋਂ ਆਪਾਂ ਬਲੂ ਨੂੰ ਤੇ ਰੈੱਡ ਨੂੰ ਮੈਚ ਕਰਾਂਗੇ, ਹੁਣ ਇਸ ਤੋਂ ਅੱਗੇ ਆਪਾਂ ਬਲੂ ਤੇ ਰੈੱਡ ਮੈਚ ਕਰਾਂਗੇ। ਜਦੋਂ ਵੀ ਆਪਾਂ ਬਲੂ ਤੇ ਰੈੱਡ ਮੈਚ ਕਰਾਂਗੇ, ਇਹ ਸਾਡਾ ਵਾਈਨ ਕਲਰ ਬਣ ਜਾਏਗਾ, ਪਰਪਲ ਸ਼ੇਡ ਬਣ ਜਾਣੀ ਹੈ। ਇੱਥੇ ਸਾਡਾ ਬਲੂ ਕਲਰ ਜਿਹੜਾ ਇਹਦੇ ਵਿੱਚ ਕੋਈ ਹੋਰ ਕਲਰ ਮਿਲਿਆ ਹੋਇਆ ਹੈ, ਇਸ ਲਈ ਥੋੜਾ ਜਿਹਾ ਸ਼ੇਡ ਦਾ ਡਿਫਰੈਂਟ ਆ ਰਿਹਾ ਹੈ। ਇਹ ਸਾਡੀ ਵਾਈਨ ਸ਼ੇਡ ਬਣ ਗਈ ਹੈ। ਵੀਡੀਓ ਦੇ ਵਿੱਚ ਹੋ ਸਕਦਾ ਤੁਹਾਨੂੰ ਪ੍ਰੋਪਰ ਨਜ਼ਰ ਨਾ ਆ ਰਹੀਆਂ ਹੋਣ ਸ਼ੇਡਾਂ, ਪਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪ੍ਰੋਪਰ ਸ਼ੇਡਾਂ ਜਿਹੜੀਆਂ ਵੀ ਆਪਾਂ ਤੁਹਾਨੂੰ ਦੱਸ ਰਹੇ ਹਾਂ, ਬਿਲਕੁਲ ਉਹੀ ਬਣ ਰਹੀਆਂ। ਇਹ ਸਾਡੀ ਜਿਹੜੀ ਆ ਵਾਈਨ ਸ਼ੇਡ ਬਣ ਰਹੀ ਆ, ਬਹੁਤ ਹੀ ਵਧੀਆ ਤਰੀਕੇ ਦੀ ਵਾਈਨ ਸ਼ੇਡ ਜਿਹੜੀ ਆ ਬਣ ਗਈ ਹੈ। ਹੁਣ ਇਸ ਤੋਂ ਅੱਗੇ ਜਦੋਂ ਆਪਾਂ ਲਵਾਂਗੇ ਵਾਈਟ ਕਲਰ, ਵਾਈਟ ਕਲਰ ਲਿਆ, ਉਸ ਤੋਂ ਉੱਪਰ ਥੋੜਾ ਜਿੰਨਾ ਲਵਾਂਗੇ ਆਪਾਂ ਰੈੱਡ ਕਲਰ ਤੇ ਉਸ ਤੋਂ ਉੱਪਰ ਜਦੋਂ ਆਪਾਂ ਗ੍ਰੀਨ ਕਲਰ ਲਵਾਂਗੇ ਤੇ ਇਹ ਸਾਡੀ ਜਿਹੜੀ ਆ ਬਰਾਊਨ ਸ਼ੇਡ ਬਣ ਜਾਏਗੀ। ਬਹੁਤ ਹੀ ਵਧੀਆ ਬਰਾਊਨ ਸ਼ੇਡ, ਮਾਊਸ ਸ਼ੇਡ ਬਣ ਜਾਂਦੀ ਹੈ।
ਤੇ ਤੁਸੀਂ ਇਹ ਵਾਲੀ ਸ਼ੇਡ ਜਿਹੜੀ ਵਾ, ਇਹ ਵੀ ਲੈਸਾਂ ਦੇ ਵਿੱਚ ਬਹੁਤ ਹੀ ਘੱਟ ਮਿਲਦੀ ਹੈ। ਤੇ ਆਪਾਂ ਇਸ ਤਰੀਕੇ ਦੇ ਨਾਲ ਜੇਕਰ ਸਾਨੂੰ ਇਹ ਵਾਲੀ ਸ਼ੇਡ ਦੀ ਜ਼ਰੂਰਤ ਹੈ, ਮਾਊਸ ਸ਼ੇਡ ਅੱਜਕੱਲ ਬਹੁਤ ਹੀ ਟ੍ਰੈਂਡ ਵਿੱਚ ਚੱਲ ਰਹੀ ਆ, ਜੇ ਇਹ ਵਾਲੀ ਸ਼ੇਡ ਦੀ ਸਾਨੂੰ ਜ਼ਰੂਰਤ ਹੈ ਤੇ ਅਸੀਂ ਇਹ ਵਾਲੇ ਤਿੰਨੋਂ ਕਲਰ ਮੈਚ ਕਰਕੇ ਤੇ ਇਹ ਵਾਲੀ ਸ਼ੇਡ ਜਿਹੜੀ ਆ ਬਹੁਤ ਆਸਾਨ ਤਰੀਕੇ ਦੇ ਨਾਲ ਬਣਾ ਸਕਦੇ ਆ। ਪੈਰਟ ਸ਼ੇਡ, ਬਹੁਤ ਸਾਰੀਆਂ ਸ਼ੇਡਾਂ ਆ ਜਿਨ੍ਹਾਂ ਦੀ ਲੈਸ ਸਾਨੂੰ ਜਿਹੜੀ ਅਵੇਲੇਬਲ ਨਹੀਂ ਹੁੰਦੀ ਤੇ ਅਸੀਂ ਪੇਂਟ ਵਾਲੇ ਕਲਰ ਦੇ ਨਾਲ ਆਪਣੇ ਸੂਟ ਦੇ ਅਕੋਰਡਿੰਗ ਕੋਈ ਵੀ ਲੈਸ ਜਿਹੜੀ ਆ ਡਾਈ ਕਰ ਸਕਦੇ ਆ। ਇਸੇ ਤਰੀਕੇ ਦੇ ਨਾਲ ਤੁਸੀਂ ਹੋਰ ਵੀ ਕਲਰ ਜਿਹੜੇ ਆਪਸ ਵਿੱਚ ਮੈਚ ਕਰਦੇ ਜਾਓਗੇ ਤੇ ਆਪਣੇ ਆਪ ਹੀ ਬਹੁਤ ਸਾਰੀਆਂ ਸ਼ੇਡਾਂ ਜਿਹੜੀਆਂ ਉਹ ਰੈਡੀ ਹੁੰਦੀਆਂ ਜਾਣਗੀਆਂ। ਥੋੜਾ ਜਿਹਾ ਧਿਆਨ ਦੇਣ ਦੀ ਜ਼ਰੂਰਤ ਹੈ ਤੇ ਇਸੇ ਤਰ੍ਹਾਂ ਆਪਾਂ ਬਹੁਤ ਸਾਰੇ ਕਲਰ ਜਿਹੜੇ ਆ ਰੈਡੀ ਕਰ ਸਕਦੇ ਆ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾਉਣਾ ਤਾਂ ਕਿ ਨਵੀਆਂ ਵੀਡੀਓ ਜਿਹੜੀਆਂ ਤੁਹਾਡੇ ਤੱਕ ਪਹੁੰਚ ਸਕਣ। ਤੇ ਸਾਡੀ ਕੋਸ਼ਿਸ਼ ਇਹੀ ਰਹੇਗੀ ਕਿ ਆਪਾਂ ਤੁਹਾਡੇ ਲਈ ਹੋਰ ਨਵੇਂ-ਨਵੇਂ ਕੰਟੈਂਟ ਜਿਹੜੇ ਲੈ ਕੇ ਆਉਂਦੇ ਰਹੀਏ, ਨਵੀਆਂ-ਨਵੀਆਂ ਟ੍ਰਿਕਸ ਲੈ ਕੇ ਆਉਂਦੇ ਰਹੀਏ ਜਿਹੜੀਆਂ ਤੁਹਾਡੇ ਬਹੁਤ ਹੀ ਯੂਜ਼ਫੁਲ ਹੋਣ ਤੇ ਤੁਸੀਂ ਉਹਨਾਂ ਨੂੰ ਕੰਮ ਵਿੱਚ ਲਿਆ ਕੇ ਆਪਣੇ ਪੈਸੇ ਵੀ ਬਚਾ ਸਕੋ ਤੇ ਆਪਣਾ ਜਿਹੜਾ ਵਾ ਸੂਟ ਨੂੰ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਰੈਡੀ ਕਰ ਸਕੋ। ਤੇ ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੀ ਅਗਲੀ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।